ਅੱਜ ਅਸੀਂ ਆਏ ਜੀ ਨਵਾਂ ਪਿੰਡ ਰਾਮਗੜ੍ਹ, Human Rights Jan Chetna Mission ਵੱਲੋਂ। ਸਾਡੇ ਅਹੁਦੇਦਾਰ ਸਾਹਿਬਾਨ ਸਾਰੇ ਖੜ੍ਹੇ ਹੈ। ਅਸੀਂ ਪਹਿਲਾਂ ਵੀ ਇੱਥੇ ਆਉਂਦੇ ਰਹਿੰਦੇ ਹਾਂ, ਬੱਚਿਆਂ ਦੀ ਕੋਈ ਰਿਕੁਆਇਰਮੈਂਟ ਹੈ। ਸਭ ਤੋਂ ਬੜੀ ਸਾਨੂੰ ਖੁਸ਼ੀ ਦੀ ਗੱਲ ਇਹ ਹੁੰਦੀ ਹੈ ਵੀ ਇੱਥੇ ਦਾ ਜਿਹੜੇ ਸਟਾਫ ਹੈ, ਮੇਲ ਫੀਮੇਲ, ਇਹ ਬਹੁਤ ਮਿਹਨਤੀ ਨੇ। ਟਾਈਮ ਆਪਣਾ ਅੱਗੇ ਪਿੱਛੇ ਘੰਟਾ ਅੱਧਾ ਘੰਟਾ ਨਹੀਂ ਦੇਖਦੇ। ਅਸੀਂ ਪਹਿਲਾਂ ਵੀ ਇੱਥੇ ਆਉਂਦੇ ਰਹਿੰਦੇ ਹਾਂ ਤੇ ਸਾਨੂੰ ਲੋਕ ਦੱਸਦੇ ਵੀ ਹੈ। ਇੱਥੇ ਦੇ ਜਿਹੜੇ ਬੱਚੇ, ਇਹਨਾਂ ਦਾ ਬੜਾ ਡਿਸਿਪਲਿਨ ਜਿਹੜਾ ਹੈ ਤਾਂ ਸਾਰੇ ਸਕੂਲ ਵਧੀਆ ਹੈ, ਕੋਈ ਮਾੜਾ ਨਹੀਂ ਹੁੰਦਾ, ਪਰ ਗੱਲ ਇਹ ਵੀ ਮੈਂ ਆਪਣੇ ਵੱਲੋਂ ਤੇ ਆਪਣੀ ਜਿਹੜੀ ਰਹਿੰਦਾ ਤਾਂ ਮੈਂ ਆਪਣੇ ਵੱਲੋਂ Human Rights Jan Chetna Mission ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਸ ਤਰ੍ਹਾਂ ਹੀ ਸਾਡਾ ਇਹ ਬੱਚੇ ਪੜ੍ਹ ਲਿਖ ਕੇ ਬੜੇ, ਤੁਹਾਡੇ ਵਿੱਚੋਂ ਕਿਸੇ ਨੇ ਡਾਕਟਰ ਬਣਨਾ ਹੈ, ਕਿਸੇ ਨੇ ਵਕੀਲ ਬਣਨਾ ਹੈ, ਕਿਸੇ ਨੇ ਜੱਜ ਬਣਨਾ ਹੈ, ਕਿਸੇ ਨੇ ਨੇਤਾ ਬਣਨਾ ਹੈ, ਕਿਸੇ ਨੇ ਵੈਗਿਆਨਿਕ ਬਣਨਾ ਹੈ। ਬੇਟਾ, ਇਹ ਨਾ
ਮੈਡਮ ਜੀ, ਉਹਨਾਂ ਦੇ ਮੈਸੇਜ ਜਾਣ ਕਰਕੇ ਸਾਨੂੰ ਇਹ ਮੌਕਾ ਮਿਲਿਆ ਇਸ ਸਕੂਲ ਵਿੱਚ ਆ ਕੇ ਬੱਚਿਆਂ ਦੇ, ਮਤਲਬ ਜਿਸ ਤਰ੍ਹਾਂ ਹੁਣ ਆਪਾਂ ਇਹ ਆਪਸ 'ਚ ਮਿਲ ਕੇ ਆਪਾਂ ਇੱਕ ਸਿਰਫ 10 ਮਿੰਟ ਲਈ ਮਤਲਬ ਖੁਸ਼ੀਆਂ ਮਨਾ ਰਹੇ ਆ। ਇਹਦੇ ਕਰਕੇ ਸਕੂਲ ਸਟਾਫ ਨੂੰ ਬਹੁਤ ਹੀ ਬਹੁਤ ਮਤਲਬ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਅੱਗੇ ਤੋਂ ਕੋਈ ਵੀ ਕਿਸੇ ਵੇਲੇ ਜੇ ਕੋਈ ਰਿਕੁਆਇਰਮੈਂਟ ਹੈ, ਪਲੀਜ਼ ਜੀ, ਅਗਰ ਤੁਸੀਂ ਸਾਨੂੰ ਸਾਡੇ ਤੱਕ ਪਹੁੰਚਾਓਗੇ, ਅਸੀਂ ਤੁਹਾਡੇ ਅਹਿਸਾਨਮੰਦ ਹੋਵਾਂਗੇ, ਧੰਨਵਾਦੀ ਹੋਵਾਂਗੇ ਬਹੁਤ।